ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇਸ ਵੇਲੇ ਇੱਕ ਬਹੁਤ ਸ਼ਾਂਤਮਈ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਆ, ਜਿਹਨੂੰ ਸੁਣ ਕੇ ਇਸ ਵਕਤ ਪੂਰੇ ਪੰਜਾਬੀ, ਪੂਰੇ ਭਾਰਤੀ ਜਿਹੜੇ ਆ ਉਹ ਠੰਡ ਮਹਿਸੂਸ ਕਰ ਰਹੇ ਆ। ਇਹ ਖਬਰ ਆਈ ਆ ਅਮਰੀਕਾ ਤੋਂ। ਡੋਨਲਡ ਟਰੰਪ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਆ, ਉਹਨਾਂ ਨੇ ਇੱਕ ਟਵੀਟ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਚੱਲ ਰਹੀ ਸੀ ਪਿਛਲੇ ਸੱਤ ਮਈ ਤੋਂ, ਉਹ ਬੰਦ ਹੋ ਗਈ ਹੈ, ਜੰਗਬੰਦੀ ਹੋ ਗਈ ਹੈ। ਹੁਣ ਕਿਵੇਂ ਦੇਖਦੇ ਹੋ ਇਸ ਪੂਰੀ ਖਬਰ ਨੂੰ? ਟਰੰਪ ਨੇ ਆਖਰਕਾਰ ਇਹ ਜੰਗ ਜਿਹੜੀ ਹੈ ਰੁਕਵਾ ਦਿੱਤੀ ਹੈ।
ਦੇਖੋ, ਪਾਕਿਸਤਾਨ ਵਾਲੇ ਪਾਸਿਓਂ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਇਹ ਜੰਗ ਸੀ, ਭਾਰਤ ਨੇ ਇਹ ਜੰਗ ਸ਼ੁਰੂ ਨਹੀਂ ਸੀ ਕੀਤੀ। ਸੋ ਭਾਰਤ ਵੱਲੋਂ ਜਵਾਬ ਦਿੱਤਾ ਜਾ ਰਿਹਾ ਸੀ, ਜਿਸ ਤਰ੍ਹਾਂ ਦਾ ਮਿਨਿਸਟਰੀ ਆਫ ਡਿਫੈਂਸ the reaction ਹੈ। ਪਰ ਸੰਦੀਪ ਜੀ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਪੰਜਾਬੀਆਂ ਦੇ ਲਈ ਅੱਜ ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜੰਗ ਬੰਦੀ ਹੋ ਗਈ ਹੈ, ਸੀਜ਼ ਫਾਇਰ ਹੋ ਗਿਆ ਹੈ। ਹੁਣ ਕਿਸੇ ਤਰ੍ਹਾਂ ਦਾ ਜਿਹੜਾ ਹਥਿਆਰਬੰਦ ਲੜਾਈ ਦਾ ਖਤਰਾ ਹੈ ਉਹ ਖਤਮ ਹੋਇਆ ਹੈ। ਔਰ ਡੋਨਲਡ ਟਰੰਪ ਪੰਜਾਬੀਆਂ ਦੇ ਲਈ, ਅੱਜ ਮੈਂ ਇਹ ਕਹਿ ਸਕਦਾ ਕਿ ਡੋਨਲਡ ਟਰੰਪ ਪੰਜਾਬੀਆਂ ਦੇ ਲਈ ਇੱਕ ਵੱਡਾ ਹੀਰੋ ਬਣ ਕੇ ਉੱਭਰਿਆ। ਯੂ ਐਸ ਏ the president Donald Trump, ਜ਼ਿਆਦਾਤਰ ਸੰਦੀਪ ਜੀ ਡੋਨਲਡ ਟਰੰਪ ਨੂੰ ਪੋਲੀਟੀਕਲ ਤੌਰ ਤੇ ਗੰਭੀਰਤਾ ਦੇ ਨਾਲ ਨਹੀਂ ਲਿਆ ਜਾਂਦਾ ਸੀ ਔਰ ਹੁਣ ਵੀ ਇਹ ਇਲਜ਼ਾਮ ਲੱਗ ਰਹੇ ਸੀ ਕਿ ਜਦੋਂ ਭਾਰਤ ਔਰ ਪਾਕਿਸਤਾਨ ਦੋਵੇਂ ਪਰਮਾਣੂ ਮੁਲਕ, ਜਿਸ ਤਰ੍ਹਾਂ ਨਾਲ ਵੱਧ ਚੜ੍ਹ ਕੇ ਤਿਆਰੀ ਹੋ ਰਹੀ ਸੀ, ਜਿਸ ਤਰ੍ਹਾਂ ਨਾਲ ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਦੇ ਵਾਲੇ ਪਾਸੇ ਅਟੈਕ ਕੀਤੇ ਜਾ ਰਹੇ ਸੀ, ਇਹ ਸਵਾਲ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਪੱਤਰਕਾਰ, ਸਿਆਣੇ ਬੰਦੇ ਇਹ ਸਵਾਲ ਖੜੇ ਕਰ ਰਹੇ ਸੀ ਕਿ ਅੱਜ ਦੀ ਜਿਹੜੀ ਜਿਹੜੀ ਲੀਡਰਸ਼ਿਪ ਹੈ ਦੁਨੀਆ ਦੀ, ਕੀ ਕੋਈ ਅਜਿਹੇ ਵੱਡੇ ਕੱਦ ਦਾ ਲੀਡਰ ਨਹੀਂ ਹੈ ਜਿਹੜਾ ਵਿੱਚ ਪੈ ਕੇ ਦੋ ਮੁਲਕਾਂ ਦੇ ਰੌਲਿਆਂ ਨੂੰ ਨਿਬੇੜ ਸਕੇ? ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਜਾਰਜ ਬੁਸ਼ ਅਮਰੀਕਾ ਦੇ ਪ੍ਰੈਜ਼ੀਡੈਂਟ ਸੀ ਜਾਂ ਬਰਾਕ ਓਬਾਮਾ ਵੀ ਸੀ, ਉਹਨਾਂ ਲੀਡਰਾਂ ਦਾ ਔਰਾ ਡਿਫਰੈਂਟ ਸੀ। ਉਦੋਂ ਇਹ ਮੰਨਿਆ ਜਾਂਦਾ ਸੀ ਕਿ ਇਹਨਾਂ ਦੀ ਮਰਜ਼ੀ ਬਿਨਾਂ ਲੜਾਈਆਂ ਨਹੀਂ ਹੋਣਗੀਆਂ, ਘੱਟੋ ਘੱਟ ਉਹਨਾਂ ਖਿੱਤਿਆਂ ਦੇ ਵਿੱਚ ਜਿੱਥੇ ਇਹਨਾਂ ਦੇ ਚੰਗੇ ਰਿਸ਼ਤੇ ਨੇ। ਹੁਣ ਅਮਰੀਕਾ ਦੇ ਭਾਰਤ ਔਰ ਪਾਕਿਸਤਾਨ ਨਾਲ ਬੜੇ ਚੰਗੇ ਰਿਸ਼ਤੇ ਨੇ, ਬਲਕਿ ਭਾਰਤ ਔਰ ਪਾਕਿਸਤਾਨ ਦੇ ਵਪਾਰ ਹਿੱਤ ਵੀ ਅਮਰੀਕਾ ਦੇ ਨਾਲ ਹੈ ਔਰ ਪਾਕਿਸਤਾਨ ਨੂੰ ਤਾਂ ਕਰਜ਼ਾ ਹੀ ਬਹੁਤ ਦਿੱਤਾ ਹੈ ਅਮਰੀਕਾ ਨੇ। ਹੁਣ ਇਹ ਮੰਨਿਆ ਜਾਂਦਾ ਸੀ ਵੀ ਕੀ ਹੁਣ ਕੋਈ ਉਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹਦੀ ਗੱਲ ਦੋ ਮੁਲਕ ਮੰਨ ਲੈਣ? ਔਰ ਡੋਨਲਡ ਟਰੰਪ ਨੇ ਜਿਸ ਤਰ੍ਹਾਂ ਨਾਲ ਇਹ ਟਵੀਟ ਕੀਤਾ, ਇਹਦਾ ਕੋਈ ਡਿਨਾਇਲ ਨਹੀਂ ਆਇਆ। ਭਾਰਤ ਦੀ ਸਰਕਾਰ ਨੇ ਹਜੇ ਤੱਕ ਡੋਨਲਡ ਟਰੰਪ ਦੇ ਇਸ ਟਵੀਟ ਤੇ ਕਿਸੇ ਤਰ੍ਹਾਂ ਦਾ ਅਫੀਸ਼ੀਅਲ ਰਿਐਕਸ਼ਨ ਨਹੀਂ ਦਿੱਤਾ। ਮੈਂ ਦੇਖ ਰਿਹਾ ਡੋਨਲਡ ਟਰੰਪ ਦੇ ਟਵੀਟ ਆਏ ਹੋਏ ਨੂੰ ਪੂਰੇ ਚੁਰੰਜਾ ਮਿੰਟ ਹੋ ਗਏ ਨੇ। ਅਸੀਂ ਸ਼ਾਮ ਨੂੰ ਪੂਰੇ ਸਾਢੇ ਛੇ ਵਜੇ ਇਹ ਪ੍ਰੋਗਰਾਮ ਖਤਮ ਕਰਨ ਵਾਲੇ ਰਿਕਾਰਡਿੰਗ ਸ਼ੁਰੂ ਕੀਤੀ ਹੈ ਅਸੀਂ ਸਾਢੇ ਛੇ ਭਾਰਤੀ ਸਮੇਂ ਮੁਤਾਬਕ। ਚੁਰੰਜਾ ਮਿੰਟ ਹੋ ਗਏ ਨੇ ਡੋਨਲਡ ਟਰੰਪ ਦੇ ਟਵੀਟ ਆਏ ਨੂੰ। ਮੈਂ ਦੇਖ ਰਿਹਾ ਸੀ ਨਾ ਤਾਂ ਸਾਡੇ ਪ੍ਰਧਾਨ ਮੰਤਰੀ ਵੱਲੋਂ ਔਰ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਲੇ ਤੱਕ ਡੋਨਲਡ ਟਰੰਪ ਦੇ ਇਸ ਟਵੀਟ ਤੇ ਕੋਈ ਅਫੀਸ਼ੀਅਲ ਟਵੀਟ ਨਹੀਂ ਆਇਆ ਔਰ ਬਾਰਾਂ ਮਿਲੀਅਨ ਡੋਨਲਡ ਟਰੰਪ ਦੇ ਇਸ ਟਵੀਟ ਨੂੰ ਬਾਰਾਂ ਮਿਲੀਅਨ ਲੋਕ ਦੇਖ ਚੁੱਕੇ ਨੇ ਔਰ ਸੱਠ ਉਨਾਹਠ ਹਜ਼ਾਰ ਦੇ ਕਰੀਬ ਇਹ ਦੁਬਾਰਾ ਰੀਟਵੀਟ ਹੋ ਚੁੱਕਿਆ ਹੈ ਜਿਹੜਾ ਡੋਨਲਡ ਟਰੰਪ ਦਾ ਟਵੀਟ ਹੈ, ਔਰ ਇਹਨੂੰ ਮੈਂ ਵੀ ਰੀਟਵੀਟ ਕਰ ਦਿੱਤਾ। ਇਹਦਾ ਮਤਲਬ ਹੈ ਕਿ ਡੋਨਲਡ ਟਰੰਪ ਨੇ ਇੱਕ ਵੱਡੀ ਭੂਮਿਕਾ ਅਦਾ ਕੀਤੀ ਔਰ ਡੋਨਲਡ ਟਰੰਪ ਨੇ ਆਪਣੀ ਜਿਹੜੀ ਇਮੇਜ ਹੈ ਇਹ ਦਿਖਾਈ ਹੈ ਕਿ ਉਹ ਭਾਵੇਂ ਦੇਖਣ ਨੂੰ ਲੱਗਦੇ ਨੇ ਕਿ ਉਹ ਬਿਜ਼ਨਸਮੈਨ ਨੇ ਜਾਂ ਸੀਰੀਅਸ ਪੋਲੀਟੀਸ਼ੀਅਨ ਨਹੀਂ ਹੈ। ਇਸ ਫੈਸਲੇ ਤੋਂ ਇਹ ਲੱਗਦਾ ਕਿ ਡੋਨਲਡ ਟਰੰਪ ਨੇ ਆਪਣੀ ਟੀਮ ਦੇ ਜ਼ਰੀਏ ਔਰ ਉਹਨਾਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹਨਾਂ ਡੋਨਲਡ ਟਰੰਪ ਤੋਂ ਬਾਅਦ ਜੇਡੀ ਵੈਂਸ ਔਰ ਉਹਨਾਂ ਦੇ ਜਿਹੜੇ ਜਿਹੜੇ ਸਪੋਕਸਪਰਸਨ ਨੇ ਡਿਫੈਂਸ ਮਿਨਿਸਟਰੀ ਦੇ, ਡਿਫੈਂਸ ਮਿਨਿਸਟਰ ਨੇ, ਕਿਉਂਕਿ ਉਹ ਲਗਾਤਾਰ ਭਾਰਤ ਦੇ ਨਾਲ ਗੱਲ ਕਰ ਰਹੇ ਸੀ।
ਜਿਹੜੀ
ਇਹਦਾ ਮਤਲਬ ਹੈ ਡੋਨਲਡ ਟਰੰਪ ਜਿੱਦਾਂ ਹੀ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਸੀ, ਭਾਵੇਂ ਉਹ ਇਹ ਗੱਲਾਂ ਲਾਈਟ ਮੂਡ ਦੇ ਵਿੱਚ ਕਹਿ ਰਹੇ ਸੀ ਆਪਣੇ ਡਿਸਕਸ਼ਨਸ ਦੇ ਵਿੱਚ ਕਿ ਇਹ ਪੁਰਾਣੇ ਮੁਲਕ ਨੇ, ਉਮੀਦ ਕਰਦਾ ਕਿ ਆਪਣੇ ਗੱਲਬਾਤ ਨਾਲ ਮਸਲੇ ਨਿਬੇੜ ਲੈਣਗੇ। ਲੋਕਾਂ ਨੇ ਕਿਹਾ ਸੀ ਕਿ ਡੋਨਲਡ ਟਰੰਪ ਸੀਨੀਅਰ ਸੀਰੀਅਸ ਨਹੀਂ ਲੱਗ ਰਹੇ, ਲੇਕਿਨ ਡੋਨਲਡ ਟਰੰਪ ਨੇ ਜਿਹੜਾ ਫੈਸਲਾ ਕਰਾਤਾ, ਮੈਂ ਕਹੂੰਗਾ ਜਿਹੜਾ ਟਵੀਟ ਕੀਤਾ ਡੋਨਲਡ ਟਰੰਪ ਦਾ, ਉਹਦਾ ਮਤਲਬ ਇਹ ਹੈ ਕਿ ਅਮਰੀਕਾ ਦੀ ਵਿਚੋਲਗੀ ਕਰਕੇ ਹੀ ਇਹ ਸੰਭਵ ਹੋ ਸਕਿਆ ਕਿ ਦੋਵੇਂ ਮੁਲਕਾਂ ਦੇ ਵਿੱਚ ਸੀਜ਼ ਫਾਇਰ ਹੋਈ ਹੈ। ਭਾਰਤੀ ਸਮੇਂ ਮੁਤਾਬਕ ਅੱਜ ਪੰਜ ਵਜੇ ਤੋਂ ਇਹ ਸੀਜ਼ ਫਾਇਰ ਹੋਈ ਹੈ। ਹੁਣ ਹੋਇਆ ਕੀ ਹੈ, ਜਿਹੜਾ ਪਾਕਿਸਤਾਨ ਦਾ Director General of Military Operations ਹੈ, ਉਹਨਾਂ ਨੇ ਭਾਰਤ ਦੇ Director General of Military Operation ਨੂੰ ਅੱਜ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਟੈਲੀਫੋਨ ਕੀਤਾ। ਦੋਵੇਂ Director General of Military Operations ਨੇ ਉਹਨਾਂ ਦੇ ਵਿੱਚ ਕੁਝ ਮਿੰਟ, ਹਾਲਾਂਕਿ ਇਹ ਗੱਲਬਾਤ ਕਿਹਾ ਜਾ ਰਿਹਾ ਕਿ ਅੱਧਾ ਪੌਣਾ ਘੰਟਾ ਵੀ ਹੋ ਸਕਦੀ ਹੈ, ਉਹਨਾਂ ਦੇ ਵਿੱਚ ਕੁਝ ਮਿੰਟ ਗੱਲਬਾਤ ਹੋਈ ਜਿਹਦੇ ਵਿੱਚ ਇਹ ਸਹਿਮਤੀ ਬਣੀ ਕਿ ਦੋਵੇਂ ਮੁਲਕ ਇੱਕ ਦੂਜੇ ਤੇ ਨਾ ਤਾਂ ਗੋਲੀਆਂ ਚਲਾਉਣਗੇ, ਨਾ ਹਵਾਈ ਫਾਇਰ ਕਰਨਗੇ ਔਰ ਉਹ ਸੀਜ਼ ਫਾਇਰ ਰੱਖਣਗੇ। ਪੁਰਾਣੀ ਸਿਚੁਏਸ਼ਨ, ਪੁਰਾਣੀ ਪੋਜੀਸ਼ਨ ਜਿਹੜੀ ਪਹਿਲਾਂ ਸੀ। ਇਹਦਾ ਮਤਲਬ ਹੈ ਕਿ ਦੋਨੇ ਮੁਲਕ ਐਗਰੀ ਹੋ ਗਏ ਔਰ ਦੋਵੇਂ ਮੁਲਕ ਸਹਿਮਤ ਹੋਏ ਨੇ। ਪਰ ਜਿਹੜਾ ਡੋਨਲਡ ਟਰੰਪ ਦਾ ਟਵੀਟ ਹੈ, ਮੈਂ ਉਹਦੀ ਭਾਸ਼ਾ ਵੀ ਸਾਂਝੀ ਕਰਨਾ ਚਾਹੂੰਗਾ। ਡੋਨਲਡ ਟਰੰਪ ਕਹਿੰਦੇ, "After a long night of talks mediated by the United States." After a long night of talks, ਮਤਲਬ ਕਿ ਗੱਲਬਾਤ ਦੀ ਲੰਬੀ ਰਾਤ ਤੋਂ ਬਾਅਦ United States, I am pleased to announce that India and Pakistan have agreed to a full and immediate ceasefire. ਸੋ ਜਦੋਂ ਪੰਜ ਵਜੇ ਤੋਂ ਸੀਜ਼ ਫਾਇਰ ਲਾਗੂ ਹੋ ਗਿਆ, ਇਹਦਾ ਮਤਲਬ ਹੈ ਡੋਨਲਡ ਟਰੰਪ ਨੇ ਉਸ ਕਨਫਰਮੇਸ਼ਨ ਤੋਂ ਬਾਅਦ ਇਹ ਟਵੀਟ ਕੀਤਾ ਔਰ ਡੋਨਲਡ ਟਰੰਪ ਨੇ ਔਰ ਯੂ ਐਸ ਏ ਨੇ ਇਹਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ। ਉਹ ਕੰਗ੍ਰੈਚੁਲੇਸ਼ਨਸ ਵੀ ਕਹਿੰਦੇ ਨੇ, ਉਹ ਕਹਿੰਦੇ, "Congratulations to both countries on using common sense and great intelligence. Thank you for your attention to this matter." ਮਤਲਬ ਡੋਨਲਡ ਟਰੰਪ ਕਹਿੰਦੇ ਕਿ ਦੋਵੇਂ ਮੁਲਕਾਂ ਨੇ ਕਾਮਨ ਸੈਂਸ, ਜਿਹੜੀ ਜਿਵੇਂ ਆਪਾਂ ਆਮ ਗੱਲਬਾਤ ਦੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਕਿ ਸਮਝਦਾਰੀ ਵਿਖਾਈ ਔਰ ਇਹ ਐਂਡ ਗ੍ਰੇਟ ਇੰਟੈਲੀਜੈਂਸ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਦੋਵੇਂ ਮੁਲਕਾਂ ਦਾ ਹੀ ਇੱਕ ਤਰੀਕੇ ਨਾਲ ਉਹਨਾਂ ਨੇ ਆਭਾਰ ਪ੍ਰਗਟ ਕੀਤਾ ਕਿ ਚਲੋ ਤੁਸੀਂ ਸਮਝਦਾਰੀ ਵਿਖਾਈ। ਦੇਖੋ, ਅੱਜ ਦੇ ਸਮੇਂ ਜੀ
ਪਰ ਡੱਲਾ ਸਾਹਿਬ, ਇੱਥੇ ਸਵਾਲ ਇਹ ਵੀ ਹੈ ਨਾ, ਕੱਲ ਰਾਤ ਜਦੋਂ ਧਮਾਕੇ ਹੋਏ ਉਸ ਤੋਂ ਬਾਅਦ punjab ਦੇ ਲੋਕ ਜਿਹੜੇ ਇੱਕ ਵਾਰੀ ਦਹਿਸ਼ਤ ਚ ਆ ਗਏ ਸੀ। ਵੈਸੇ ਤਾਂ ਦਹਿਸ਼ਤ ਸੀਗੇ, ਪਰ ਕੱਲ ਤੋਂ ਕਿਉਂਕਿ ਡਰੋਨ ਹਟ ਗਏ ਸੀਗੇ, ਮਿਜ਼ਾਈਲਾਂ ਸ਼ੁਰੂ ਹੋ ਗਈਆਂ ਸੀਗੀਆਂ, ਤਾਂ ਇਹ ਬਹੁਤ ਵੱਡੀ ਜਿਹੜੀ ਖਬਰ ਆ, ਇਹ ਇੱਕ ਸੁੱਖ ਦੀ ਖਬਰ ਕਹਿ ਸਕਦੇ ਆ ਦੋਵਾਂ ਮੁਲਕਾਂ ਵਾਸਤੇ ਆ।
ਨਹੀਂ, ਦੇਖੋ, ਦੋਵੇਂ ਮੁਲਕਾਂ ਦੇ ਲਈ ਇਹ ਅਸੀਂ ਚੰਗੀ ਖਬਰ ਕਹਿ ਸਕਦੇ ਹਾਂ। ਦੇਖੋ, ਹਮੇਸ਼ਾ ਅਸੀਂ, ਤੁਸੀਂ ਨੋਟ ਕੀਤਾ ਹੋਣਾ ਸੰਦੀਪ ਜੀ, ਅਸੀਂ ਇਸ ਜਿਹੜੀ ਵੀ ਇਹ ਜੰਗ ਵਰਗੀ ਸਥਿਤੀ ਸੀ, ਮੈਂ ਸਭ ਤੋਂ ਘੱਟ ਰਿਪੋਰਟਾਂ ਇਹਦੇ ਤੇ ਕੀਤੀਆਂ ਨੇ। ਅਸੀਂ ਦੋ ਤਿੰਨ ਪ੍ਰੋਗਰਾਮ ਹੀ ਕੀਤੇ ਨੇ, ਕਿਉਂਕਿ ਮੇਰਾ ਮੇਰਾ ਮੰਨਣਾ ਸੀ ਕਿ ਇਹ ਜਿਹੜਾ ਮਾਹੌਲ ਹੈ ਤਣਾਅ ਦਾ ਦੋਨੇ ਮੁਲਕਾਂ ਦੇ ਵਿੱਚ, ਇਹ ਖਤਰਨਾਕ ਰੁਖ ਅਖਤਿਆਰ ਕਰ ਸਕਦਾ ਹੈ ਔਰ ਇਹ ਬੜਾ ਜ਼ਰੂਰੀ ਹੈ ਕਿ ਇਸ ਖਤਰਨਾਕ ਰੁਖ ਨੂੰ ਰੋਕਿਆ ਜਾਵੇ ਔਰ ਦੁਨੀਆ ਦੇ ਵੱਡੇ ਜਿਹੜੇ ਮੁਲਕ ਨੇ ਉਹ ਵੀ ਵਿਚੋਲਗੀ ਕਰਨ। ਹਮੇਸ਼ਾ ਆਪਾਂ ਇਹ ਦੇਖਦੇ ਹਾਂ, ਜਦੋਂ ਦੋ ਪਹਿਲਵਾਨ ਲੜਦੇ ਨੇ ਸੰਦੀਪ ਜੀ, ਜਾਂ ਦੋ ਆਮ ਸਧਾਰਨ ਲੋਕ ਵੀ ਲੜਦੇ ਨੇ, ਤੇ ਕੁਝ ਸਿਆਣੇ ਬੰਦੇ ਵਿੱਚ ਵਿਚੋਲਗੀ ਕਰ ਦਿੰਦੇ ਨੇ ਵੀ ਨਹੀਂ, ਕਿਸੇ ਵੀ ਕੀਮਤ ਤੇ ਇੰਡੀਆ ਦੀ ਇਕਨੋਮੀ ਵੱਡੀ ਹੋ ਰਹੀ ਹੈ। ਅੱਜ ਅਸੀਂ ਜਰਮਨੀ ਤੋਂ ਅੱਗੇ ਨਿਕਲ ਗਏ ਹਾਂ, ਸਾਡੀ ਇਕਨੋਮੀ ਜਰਮਨੀ ਤੋਂ ਅੱਗੇ ਆ ਗਈ, ਅਸੀਂ ਦੁਨੀਆ ਦੀ ਚੌਥੀ ਇਕਨੋਮੀ ਬਣ ਗਏ ਹਾਂ। ਪਾਕਿਸਤਾਨ ਬਹੁਤ ਪਿੱਛੇ ਰਹਿ ਗਿਆ, ਬੰਗਲਾਦੇਸ਼ ਬਹੁਤ ਪਿੱਛੇ ਹੈ, ਪਾਕਿਸਤਾਨ ਤਾਂ ਬਹੁਤ ਹੀ ਪਿੱਛੇ ਹੈ ਸਾਡੇ ਤੋਂ। ਸੋ ਹੁਣ ਜ਼ਰੂਰਤ ਕੀ ਹੈ ਕਿ ਅਗਰ ਪਾਕਿਸਤਾਨ ਟੈਰਰਿਸਟਿਕ ਅਟੈਕ ਕਰਦਾ ਹੈ ਜਾਂ ਉਹ ਨਸ਼ਾ ਭੇਜਦਾ punjab ਵਾਲੇ ਪਾਸੇ ਡਰੋਨਸ ਨਾਲ, ਇਹ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੀ ਇੰਟੈਲੀਜੈਂਸ ਨੂੰ ਤਕੜਾ ਕਰੀਏ, ਅਸੀਂ ਆਪਣੀ ਸਿਕਿਉਰਿਟੀ ਲਾਈਨ ਨੂੰ ਤਕੜਾ ਕਰੀਏ ਔਰ ਅਸੀਂ ਆਪਣੀ ਡਿਫੈਂਸ ਲਾਈਨ ਨੂੰ ਹੋਰ ਤਕੜਾ ਕਰੀਏ। ਪਹਿਲਾਂ ਵੀ ਅਸੀਂ ਡਿਫੈਂਸ 'ਚ ਬਹੁਤ ਜ਼ਿਆਦਾ ਖਰਚ ਰਹੇ ਹਾਂ। ਇਹ ਸਾਡੀ ਪ੍ਰਾਇਓਰਟੀ ਹੈ, ਕਿਉਂਕਿ ਅਗਰ ਅਸੀਂ ਅੱਤਵਾਦੀ ਅਟੈਕ ਜਦੋਂ ਹੁੰਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਅਗਰ ਅਸੀਂ ਉਹਦਾ ਜਵਾਬ ਦੇਣਾ ਤੇ ਸਾਨੂੰ ਵੀ ਇਮੀਡੀਏਟ ਜਵਾਬ ਦੇਣ ਦੀ ਲੋੜ ਹੈ ਟੈਰਰਿਸਟਿਕ ਕੈਂਪਾਂ ਤੇ। ਪਰ ਜਦੋਂ ਅਸੀਂ ਇੱਕ ਤਰੀਕੇ ਨਾਲ ਸੁਨੇਹਾ ਇਸ ਤਰੀਕੇ ਦਾ ਦਿੰਦੇ ਹਾਂ, ਜਿਸ ਤਰੀਕੇ ਦਾ ਸਾਡੇ ਮੀਡੀਆ ਨੇ ਦਿੱਤਾ ਗਿਆ, ਉਹ ਗਲਤ ਸੀ। ਭਾਰਤ ਦੇ ਮੀਡੀਆ ਦੀ ਭੂਮਿਕਾ, ਹਾਲਾਂਕਿ ਮੈਂ ਮੀਡੀਆ ਦੀ ਨਿੰਦਾ ਮੈਂ ਨਿੰਦਾ ਨਹੀਂ ਕਰਨਾ ਚਾਹੁੰਦਾ ਮੀਡੀਆ ਦੀ, ਮੀਡੀਆ ਕੋਲੇ ਪੂਰੇ ਰਾਈਟ ਨੇ, ਉਹ ਵੀ ਦੇਸ਼ ਭਗਤ ਨੇ ਸਾਰੇ, ਪਰ ਮੀਡੀਆ ਕੋਲੇ ਨਾ ਤਾਂ ਟ੍ਰੇਨਿੰਗ ਹੈ, ਬਹੁਤ ਸਾਰੇ ਮੀਡੀਆ ਕੋਲੇ ਨਾ ਮੀਡੀਆ ਨਾਲ ਸੰਬੰਧਿਤ ਐਜੂਕੇਸ਼ਨ ਹੈ। ਐਜੂਕੇਸ਼ਨ ਘੱਟ ਹੋਣੀ ਵੱਧ ਹੋਣੀ ਇਹ ਫਰਕ ਨਹੀਂ, ਬੇਸਿਕ ਐਜੂਕੇਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਬੇਸਿਕ ਐਜੂਕੇਸ਼ਨ ਨਹੀਂ ਹੈ ਤੇ ਮੀਡੀਆ ਨਾਲ ਜੁੜੇ ਸਾਡੇ ਮੁਲਕ ਦੇ ਵਿੱਚ ਕੋਈ ਟ੍ਰੇਨਿੰਗ ਪ੍ਰੋਗਰਾਮ ਹੀ ਘੱਟੋ ਘੱਟ ਚੱਲ ਪੈਣ। ਸੋ ਅਨਪੜ੍ਹ ਬੰਦੇ ਦੇ ਹੱਥ ਦੇ ਵਿੱਚ, ਸੰਦੀਪ ਜੀ ਅਕਸਰ ਕਹਿੰਦੇ ਨੇ, ਅਨਪੜ੍ਹ ਬੰਦੇ ਦੇ ਹੱਥ 'ਚ ਜਿਹੜੀ ਜਿਹੜਾ ਰਿਮੋਟ ਕੰਟਰੋਲ ਹੈ ਉਹ ਬੰਬਾਂ ਦਾ, ਹਥਿਆਰਾਂ ਦਾ, ਉਹ ਨਹੀਂ ਫੜਾਇਆ ਜਾਂਦਾ।
ਇਸ ਕਰਕੇ ਸਾਡੇ ਮੁਲਕ ਦੇ ਵਿੱਚ ਇਹ ਚੀਜ਼ਾਂ ਤੇ ਜ਼ੋਰ ਦੇਣ ਦੀ ਜ਼ਰੂਰਤ ਹੈ ਕਿ ਅਸੀਂ ਮੀਡੀਆ ਨੂੰ ਵੀ ਟ੍ਰੇਨਡ ਕਰੀਏ। ਸਾਡੇ ਮੁਲਕ ਦੇ ਵਿੱਚ ਜਿਸ ਤਰੀਕੇ ਦੀ ਗੈਰ ਸੰਜੀਦਗੀ ਸਾਡੇ ਮੁਲਕ ਦੇ ਮੀਡੀਆ ਨੇ ਦਿਖਾਈ ਹੈ, ਇਹ ਬਹੁਤ ਸ਼ੋਭਾ ਨਹੀਂ ਦਿੰਦਾ ਔਰ ਮੀਡੀਆ ਦਾ ਬਹੁਤ ਵੱਡਾ ਹਿੱਸਾ ਤਣਾਅ ਘਟਾਉਣ ਦੀ ਬਜਾਏ ਤਣਾਅ ਵਧਾਉਣ ਵਾਲੇ ਪਾਸੇ ਲੱਗਿਆ ਰਿਹਾ। ਮੀਡੀਆ ਨੂੰ ਨਿੰਦਣਾ ਚੰਗੀ ਗੱਲ ਨਹੀਂ, ਪਰ ਜਿਹੜੇ ਵਕਤ ਦੇ ਹਾਲਾਤ ਨੇ ਉਹ ਇਹ ਕਹਿੰਦੇ ਨੇ ਕਿ ਸਾਡਾ ਮੀਡੀਆ ਵੀ ਸਿੱਖੇ, ਮੀਡੀਆ ਦੇ ਜਿਹੜੇ ਅਦਾਰੇ ਨੇ ਉਹ ਆਪਣੇ ਆਪਣੇ ਪੱਤਰਕਾਰਾਂ ਦੇ ਟ੍ਰੇਨਿੰਗ ਪ੍ਰੋਗਰਾਮ ਲਾਉਣ। ਜੰਗ ਨੂੰ ਉਕਸਾਉਣਾ, ਜੰਗ ਦੇ ਲਈ ਉਕਸਾਉਣਾ ਕਿਸੇ ਵੀ ਸਿਹਤਮੰਦ ਡੈਮੋਕ੍ਰੇਸੀ ਦੇ ਲਈ ਚੰਗਾ ਨਹੀਂ। ਹਾਂਜੀ,
ਡੱਲਾ ਸਾਹਿਬ, ਇਸੇ ਐਕਸ਼ਨ ਮੀਡੀਆ ਨੇ ਇਹ ਵੀ ਖਬਰਾਂ ਚਲਾਈਆਂ ਸੀਗੀਆਂ ਕਿ ਕਰਾਚੀ ਤੇ ਕਬਜ਼ਾ ਹੋ ਗਿਆ, ਇਸਲਾਮਾਬਾਦ ਤੇ ਕਬਜ਼ਾ ਹੋ ਗਿਆ। ਹੁਣ ਇਹੀ ਐਕਸ਼ਨ ਮੀਡੀਆ ਇਹ ਸੀਜ਼ ਫਾਇਰ ਦੀ ਖਬਰ ਚਲਾ ਰਿਹਾ। ਆਪਾਂ ਪਹਿਲਾਂ ਵੀ ਇਸ ਵਿਸ਼ੇ ਤੇ ਗੱਲ ਕੀਤੀ ਸੀਗੀ ਵੀ ਖਬਰਾਂ ਨੂੰ ਵਧਾ ਚੜਾ ਕੇ ਦੱਸਿਆ ਜਾ ਰਿਹਾ। ਹੁਣ ਉਹ ਐਡਾ ਦੇਸ਼ ਦਾ ਵੱਡਾ ਮੀਡੀਆ ਜਿਨ੍ਹਾਂ ਨੇ ਇਹ ਖਬਰਾਂ ਚਲਾਈਆਂ ਨੇ, ਕੀ ਉਹ ਮਤਲਬ ਮਾਫੀ ਮੰਗਣਗੇ, ਲੋਕਾਂ ਸਾਹਮਣੇ ਸ਼ਰਮਿੰਦੇ ਨਹੀਂ ਹੋਣਗੇ ਵੀ ਕੀ ਕੁਝ ਅਸੀਂ ਦੋ ਦਿਨਾਂ 'ਚ ਵਧਾ ਚੜਾ ਕੇ ਦੱਸਦੇ ਰਹੇ?
ਚਲੋ ਉਹ ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਨਾ, ਉਹ ਮੀਡੀਆ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲੇ ਤਜਰਬਾ ਨਹੀਂ, ਜਿਨ੍ਹਾਂ ਕੋਲੇ ਐਕਸਪੀਰੀਅੰਸ ਨਹੀਂ, ਔਰ ਉੱਨੀ ਸੌ ਇਕਹੱਤਰ ਤੋਂ ਬਾਅਦ ਕਿਸੇ ਨੇ ਵੀ ਜ਼ਮੀਨੀ ਜੰਗ ਨਹੀਂ ਦੇਖੀ। ਔਰ punjab ਵਾਲਿਆਂ ਨੂੰ ਪਤਾ ਹੈ, ਸਾਡੇ ਬਜ਼ੁਰਗਾਂ ਨੂੰ ਪਤਾ ਹੈ, punjab ਵਾਲਿਆਂ ਨੂੰ ਪਤਾ ਹੈ, ਜੰਮੂ ਕਸ਼ਮੀਰ ਵਾਲਿਆਂ ਨੂੰ ਵੀ ਪਤਾ ਹੈ, ਨਾ ਉਹ ਹਰਿਆਣੇ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿਉਂਕਿ ਉੱਨੀ ਸੌ ਛਿਆਹਠ ਚ haryana ਬਣ ਗਿਆ, ਜ਼ਿਆਦਾ ਭੁਗਤਿਆ punjab ਨੇ। ਸੋ ਨਾ ਦਿੱਲੀ ਨੂੰ, ਬੰਬੇ ਨੂੰ, ਨਾ ਮਹਾਰਾਸ਼ਟਰ ਨੂੰ ਜਾਂ ਯੂਪੀ ਜਾਂ ਗੁਜਰਾਤ ਨੂੰ। ਹੁਣ ਯੂਪੀ ਔਰ ਬਿਹਾਰ ਦੇ ਜਿਹੜੇ ਸਾਡੇ ਭਰਾ ਸੀ, ਤੁਸੀਂ ਵੇਖੋ ਆ ਜਦੋਂ ਇਹੋ ਜਿਹੇ ਹਾਲਾਤ ਬਣੇ ਹੈਗੇ, ਉਹ ਸਾਰੇ ਦੇਸ਼ ਭਗਤ ਨੇ, ਪਰ ਉਹਨਾਂ ਨੇ ਜੰਗਾਂ ਨਹੀਂ ਦੇਖੀਆਂ। ਆ ਮੈਂ ਦੇਖ ਰਿਹਾ ਸੀ ਦੋ ਤਿੰਨ ਦਿਨਾਂ ਦਾ, ਸਾਡੀਆਂ ਰੇਲ ਗੱਡੀਆਂ ਨੱਕੋ ਨੱਕ ਭਰ ਕੇ ਜਾ ਰਹੀਆਂ ਨੇ। ਔਰ ਅੱਜ ਅੱਜ ਸਵੇਰੇ ਵੀ ਬਹੁਤ ਸਾਰੀਆਂ ਗੱਡੀਆਂ 'ਚ ਸਾਡੇ ਯੂਪੀ ਬਿਹਾਰ ਦੇ ਭਾਈ ਭੈਣ ਵਾਪਸ ਚਲੇ ਗਏ ਹੈਗੇ। ਉਹ ਦੇਸ਼ ਭਗਤ ਨੇ, ਪਰ ਉਹਨਾਂ ਨੇ ਜੰਗਾਂ ਨਹੀਂ ਦੇਖੀਆਂ। ਉਹ ਗੱਡੀ ਮੈਨੂੰ ਲੱਗਦਾ ਕਈ ਤਾਂ ਹਜੇ ਪਹੁੰਚੇ ਨਹੀਂ ਹੋਣੇ ਬਿਹਾਰ ਤੇ ਉੱਥੇ ਉਹ ਕਹਿੰਦੇ ਹੋਣੇ ਅੱਛਾ ਜੰਗ ਖਤਮ ਹੋ ਗਈ, ਹੁਣ ਉਹ ਮੋੜਮੀ ਟ੍ਰੇਨ 'ਚ ਵਾਪਸ ਆਉਣਗੇ ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਤਾਂ ਇੱਥੇ ਹੀ ਹੈ ਨਾ। ਪਰ ਸਵਾਲ ਇਹ ਹੈ ਕਿ ਇਹਨਾਂ ਹਾਲਾਤਾਂ ਨੂੰ ਸਮਝਣਾ ਬਹੁਤ ਮਹੱਤਵਪੂਰਨ ਹੈ।
ਬਿਲਕੁਲ।
ਦੇਸ਼ ਭਗਤ
ਅੱਛਾ ਡੱਲਾ ਸਾਹਿਬ, ਇਹਦੇ ਇੱਕ ਇਹ ਦੱਸਿਓ ਵੀ I M F the Ki role ਹੈ, ਕਿਉਂਕਿ ਆਪਾਂ ਜਦੋਂ ਡਿਸਕਸ ਕਰ ਰਹੇ ਸੀਗੇ ਇੱਕ ਲੋਨ ਜਿਹੜਾ ਬਹੁਤ ਕਰੋੜੀ ਲੋਨ ਹੈ, ਹਜ਼ਾਰਾਂ ਕਰੋੜ ਡਾਲਰਸ ਦਾ ਜਿਹੜਾ ਲੋਨ ਹੈ, ਉਹਦਾ ਕੀ ਪੂਰੇ ਇਸ ਸੀਜ਼ ਫਾਇਰ ਦੇ ਵਿੱਚ ਰੋਲ ਹੈ?
ਦੇਖੋ, ਇੱਕ ਬਿਲੀਅਨ ਡਾਲਰ ਦਾ ਜਿਹੜਾ ਜਿਹੜਾ ਲੋਨ ਹੈ ਉਹ ਪਾਸ ਹੋਇਆ, ਜਿਹੜਾ I M F the loan ਹੈ। ਹੁਣ ਬਹੁਤ ਸਾਰੇ ਲੋਕ ਜਿਹੜੇ ਨੇ, ਤਰੀਕੀ ਤੌਰ ਤੇ ਸਮਝਾ ਦਈਏ, ਇੰਟਰਨੈਸ਼ਨਲ ਮੋਨੀਟਰੀ ਫੰਡ ਹੈ, I M F ਇਹਨੂੰ ਕਹਿੰਦੇ ਨੇ। ਇਹ ਜਿਹੜੇ ਮੁਲਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਇੰਟਰਨੈਸ਼ਨਲ ਫੰਡ ਹੈ, ਉਹਨਾਂ ਦੀ ਵਿੱਤੀ ਮਦਦ ਕੀਤੀ ਜਾਂਦੀ ਹੈ। ਪਾਕਿਸਤਾਨ ਕੋਲੇ ਪਹਿਲਾਂ ਵੀ ਇਹ ਲੋਨ ਹੈਗਾ। ਹੁਣ ਸੰਦੀਪ ਜੀ, ਇਹ ਕੱਲ੍ਹ ਹੀ ਸੈਂਕਸ਼ਨ ਹੋਇਆ ਪਾਕਿਸਤਾਨ ਨੂੰ। ਮੈਨੂੰ ਲੱਗਦਾ ਹੈ ਕਿ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ, ਅਮਰੀਕਾ ਵਿੱਚ ਪਿਆ ਹੋਇਆ ਸੀ, ਡੋਨਲਡ ਟਰੰਪ ਵਿੱਚ ਪਿਆ ਹੋਇਆ ਸੀ, ਪਾਕਿਸਤਾਨ ਦੀ ਵਿੱਤੀ ਹਾਲਤ ਬਹੁਤ ਖਸਤਾ ਹੈ। ਔਰ ਜਿਹੜਾ I M F the loan ਮਿਲਦਾ ਹੈ ਸੰਦੀਪ ਜੀ, ਉਹਦੇ ਵਿੱਚ ਸਾਢੇ ਸੋਲਾਂ ਪਰਸੈਂਟ VOTING right America ਦਾ ਇਕੱਲੇ। ਸੋ ਅਗਰ ਡੋਨਲਡ ਟਰੰਪ ਅੜ ਜੇ ਵੀ ਨਹੀਂ ਲੋਨ ਦੇਣਾ, ਤੇ ਦੂਜੇ ਮੁਲਕਾਂ ਨੂੰ ਛੇਤੀ ਛੇਤੀ ਲੋਨ ਨਹੀਂ ਮਿਲਦਾ, ਕਿਉਂਕਿ ਅਮਰੀਕਾ ਸਭ ਤੋਂ ਵੱਡੀ ਇਕਨੋਮੀ ਹੈ। ਇਹ ਨਹੀਂ ਵੀ ਡੋਨਲਡ ਟਰੰਪ ਕੋਈ ਬਹੁਤ ਵੱਡਾ ਆਪਣੇ ਆਪ 'ਚ ਲੀਡਰ ਹੈ। ਡੋਨਲਡ ਟਰੰਪ ਅਮਰੀਕਾ ਦੇ ਨਾਲ ਵੱਡਾ ਹੈ, ਜਿਵੇਂ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਵੱਡਾ ਹੈ। ਕੋਈ ਵੀ ਵਿਅਕਤੀ ਜਿਹਦੇ ਮਗਰ ਦੇਸ਼ ਹੈ, ਔਰ ਅਮਰੀਕਾ ਦੀ ਇਕਨੋਮੀ ਨੰਬਰ ਇੱਕ ਹੈ, ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਵਪਾਰ ਦਾ ਕੇਂਦਰ ਹੈ, ਸਭ ਤੋਂ ਅਮੀਰ ਮੁਲਕ ਹੈ, ਅਸੀਂ ਇਹ ਕਹਿ ਦਈਏ ਉਹ ਸਭ ਤੋਂ ਅਮੀਰ ਹੈ, ਉਹਦੀ ਇਕਨੋਮੀ ਸਭ ਤੋਂ ਵੱਡੀ ਹੈ, ਉਹਦਾ ਵਪਾਰ ਕਾਰੋਬਾਰ ਸਭ ਤੋਂ ਵੱਡਾ ਹੈ, ਹਥਿਆਰਾਂ ਦਾ ਕਾਰੋਬਾਰ ਵੀ ਉਹਦਾ ਸਭ ਤੋਂ ਵੱਡਾ ਹੈ। ਭਾਰਤ ਔਰ ਪਾਕਿਸਤਾਨ ਨੂੰ ਹਥਿਆਰ ਉੱਥੋਂ ਮਿਲਦੇ ਨੇ, ਮੁੱਲ ਵੀ ਲੈਂਦੇ ਨੇ, ਭਾਰਤ ਤਾਂ ਚਲੋ ਆਪ ਵੀ ਬਣਾਉਣ ਲੱਗ ਗਿਆ। ਹੁਣ ਅਮਰੀਕਾ ਦੀ ਮਰਜ਼ੀ ਬਿਨਾਂ ਪਾਕਿਸਤਾਨ ਨੂੰ ਲੋਨ ਨਹੀਂ ਸੀ ਮਿਲਣਾ, ਔਰ ਡੋਨਲਡ ਟਰੰਪ ਨੇ ਜਦੋਂ ਅਮਰੀਕਾ ਨੂੰ ਇੱਕ ਬਿਲੀਅਨ ਡਾਲਰ ਦਾ ਲੋਨ ਦੇ ਲਈ ਹਾਮੀ ਭਰੀ, ਤੇ ਫਿਰ ਪਾਕਿਸਤਾਨ ਵੀ ਮਨਾ ਨਹੀਂ ਕਰ ਸਕਦਾ। ਔਰ ਤੁਸੀਂ ਵੇਖੋ, ਤੁਹਾਨੂੰ ਯਾਦ ਹੋਣਾ ਜਦੋਂ ਸਾਡਾ ਇੱਕ ਪਾਇਲਟ ਉਹ ਫੜ ਲਿਆ ਸੀ ਪਾਕਿਸਤਾਨ ਨੇ, ਜਦੋਂ ਇਮਰਾਨ ਖਾਨ ਪ੍ਰਧਾਨ ਮੰਤਰੀ ਸੀ। ਤੁਹਾਨੂੰ ਕੀ ਲੱਗਦਾ ਇਮਰਾਨ ਖਾਨ ਨੇ, ਹਾਲਾਂਕਿ ਬਾਕੀ ਪ੍ਰਧਾਨ ਮੰਤਰੀਆਂ ਨਾਲੋਂ ਇਮਰਾਨ ਖਾਨ ਦਾ ਨਜ਼ਰੀਆ ਵੱਖਰਾ ਹੈ। ਇਮਰਾਨ ਖਾਨ ਮੈਨੂੰ ਲੱਗਦਾ ਹੈ ਡੈਮੋਕ੍ਰੈਟਿਕ politics 'ਚ ਬਲੀਵ ਕਰਦਾ ਹੈ। ਉਹਨੇ ਚੰਗੇ ਫੈਸਲੇ, ਉਹਨੇ ਦੋਸਤੀ ਦੇ ਹੱਥ ਵਧਾਏ ਨੇ ਇਮਰਾਨ ਖਾਨ ਨੇ, ਪਰ ਇਮਰਾਨ ਖਾਨ ਨੇ ਸਾਡਾ ਉਹ ਪਾਇਲਟ ਵਾਪਸ ਮੋੜਤਾ ਸੀ। ਇਹ ਛੇਤੀ ਛੇਤੀ ਸੰਭਵ ਨਹੀਂ। ਔਰ ਉਦੋਂ ਸਾਡੇ ਮੁਲਕ 'ਚ ਦੋ ਹਜ਼ਾਰ ਉੱਨੀ 'ਚ ਵੋਟਾਂ ਵੀ ਸੀ, ਉਦੋਂ ਵੀ ਇਹ ਮੰਨਿਆ ਜਾਂਦਾ ਸੀ ਕਿ ਟਰੰਪ ਨੇ ਵਿੱਚ ਭੂਮਿਕਾ ਅਦਾ ਕੀਤੀ ਸੀ ਕਿ ਇਸ ਫੌਜੀ ਨੂੰ ਵਾਪਸ ਭੇਜਿਆ ਜਾਵੇ। ਦੇਖੋ, ਜਾਣਦਾ ਤਾਂ ਰੱਬ ਹੈ, ਪਰ ਇਹ ਇਸ ਤਰ੍ਹਾਂ ਦੀਆਂ ਚਰਚਾਵਾਂ ਉਦੋਂ ਚੱਲੀਆਂ ਸੀ ਕਿ ਅਮਰੀਕਾ ਦਾ ਦਖਲ ਆਇਆ ਸੀ, ਕਿਉਂਕਿ ਨਰਿੰਦਰ ਮੋਦੀ ਔਰ ਡੋਨਲਡ ਟਰੰਪ ਦੀ ਦੋਸਤੀ ਵੀ ਸਾਨੂੰ ਪਤਾ ਹੈ ਵੀ ਬਹੁਤ ਚੰਗੀ ਹੈ। ਔਰ ਭਾਵੇਂ ਖੁੱਲ੍ਹ ਕੇ ਡੋਨਲਡ ਟਰੰਪ ਨੇ ਕਿਸੇ ਪਾਸੇ ਆਪਣੇ ਆਪ ਨੂੰ ਇਨਕਲਾਈਨਡ ਨਹੀਂ ਕੀਤਾ, ਜਦੋਂ ਹੁਣ ਵੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਹੈ ਤੇ ਡੋਨਲਡ ਟਰੰਪ ਨੇ ਇਹ ਨਹੀਂ ਸ਼ੋਅ ਕੀਤਾ ਵੀ ਮੈਂ ਇੰਡੀਆ ਵੱਲ ਆ, ਮੈਂ ਪਾਕਿਸਤਾਨ ਵੱਲ ਨਹੀਂ ਆ। ਉਹ ਦੋਨਾਂ ਮੁਲਕਾਂ ਵੱਲ ਹੀ ਰਿਹਾ। ਉਹਨੇ ਬੜੀ ਬੈਲੈਂਸ ਅਪਰੋਚ ਰੱਖੀ, ਪਰ ਜਿਹੜੀ ਉਹਨੇ ਜਿਹੜਾ ਉਹਨੇ ਕੰਮ ਅੰਜਾਮ ਦਿੱਤਾ ਹੈ, ਇਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਪੰਜਾਬੀ ਬਹੁਤ ਖੁਸ਼ ਨੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਖਿੱਤੇ 'ਚ ਜੰਗ ਹੋਵੇ। ਜਦੋਂ ਜਦੋਂ ਜੰਗ ਹੁੰਦੀ ਹੈ, ਜੰਗ ਦਾ ਸੇਕ
ਉਹ ਡੱਲਾ ਸਾਹਿਬ, ਹੌਲੀ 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 ਆਹਮੋ ਸਾਹਮਣੇ ਜੰਗ ਜਿਹੜੀ ਆ ਉਹਦੇ ਅਸਾਰ ਬਣਦੇ ਜਾ ਰਹੇ ਸੀ, ਤਣਾਅ ਵੱਧਦਾ ਜਾ ਰਿਹਾ ਸੀ, ਲੋਕ ਵੀ ਜਿਹੜੇ ਆ ਉਹ ਡਰ 'ਚ ਸੀਗੇ, ਸਹਿਮ 'ਚ ਸੀਗੇ।
ਦੇਖੋ ਨਹੀਂ, ਬਿਲਕੁਲ ਡਰ 'ਚ ਸੀ, ਸਹਿਮ 'ਚ ਸੀ। ਔਰ ਤੁਸੀਂ ਵੇਖੋ ਅੱਜ ਜਿਸ ਤਰ੍ਹਾਂ ਡਰੋਨ ਆ ਰਹੇ ਸੀ, ਜਿਸ ਤਰ੍ਹਾਂ ਨਾਲ ਮਿਜ਼ਾਈਲਾਂ ਆ ਰਹੀਆਂ ਸੀ, ਦੇਖੋ ਹਜੇ ਤੱਕ ਗੱਲ ਹੈ ਜਿਹੜੀ ਉਹ ਜਿਹੜੇ ਧਮਾਕਾ ਖੇਜ਼ ਬੰਬ ਨੇ ਉਸ ਪਾਸੇ ਗੱਲ ਨਹੀਂ ਆਈ ਕਿ ਵੱਡੇ ਵੱਡੇ ਇੱਕ ਦੂਜੇ ਦੇ ਮੁਲਕਾਂ ਤੇ ਅਗਰ ਉਹ ਗੋਲੇ ਸੁੱਟੇ ਜਾਂਦੇ, ਉਹ ਗੋਲੇ ਨੁਕਸਾਨ ਕਰ ਸਕਦੇ ਸੀ ਦੋਵੇਂ ਮੁਲਕਾਂ ਦਾ। ਦੇਖੋ ਦੋਵੇਂ ਮੁਲਕਾਂ ਦੀ ਜਿਹੜੀ ਆਵਾਮ ਹੈ ਦੋਵੇਂ ਮੁਲਕਾਂ ਦੇ ਜਿਹੜੇ ਆਮ ਲੋਕ ਨੇ, ਸਿਆਣੇ ਲੋਕ ਜੰਗ ਨਹੀਂ ਚਾਹੁੰਦੇ, ਮੈਂ ਇਹ ਕਹੂੰਗਾ ਸਿਆਣੇ ਲੋਕ ਜੰਗ ਨਹੀਂ ਚਾਹੁੰਦੇ, ਉਹ ਮਸਲਿਆਂ ਦਾ ਹੱਲ ਜ਼ਰੂਰ ਚਾਹੁੰਦੇ ਨੇ। ਇਹ ਨਹੀਂ ਵੀ ਪਾਕਿਸਤਾਨ ਅੱਤਵਾਦ ਫੈਲਾਈ ਜਾਵੇ ਭਾਰਤ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਅੱਤਵਾਦ ਭਾਰਤ ਦੇ ਵਿੱਚ ਨਾ ਆਵੇ, ਪਾਕਿਸਤਾਨ ਇਸ ਅੱਤਵਾਦ ਨੂੰ ਪ੍ਰਮੋਟ ਕਰਨ ਨੂੰ ਖਤਮ ਕਰੇ। ਪਰ ਮੈਨੂੰ ਇਹ ਲੱਗਦਾ ਕਿ ਇਕੱਲੀ ਜੰਗ ਉਹਦਾ ਹੱਲ ਨਹੀਂ, ਕਿਉਂਕਿ ਉੱਨੀ ਸੌ ਪੈਂਹਠ 'ਚ ਵੀ ਜੰਗ ਹੋਈ, ਉੱਨੀ ਸੌ ਇਕਹੱਤਰ 'ਚ ਵੀ ਹੋਈ, ਕਾਰਗਿਲ ਦੀ ਵੀ ਜੰਗ ਹੋਈ। ਜੰਗਾਂ ਤੋਂ ਬਾਅਦ ਵੀ ਨਾ ਤਾਂ ਇਤਿਹਾਸਿਕ ਇਹੋ ਜਿਹੇ ਫੈਸਲੇ ਹੋਏ ਕਿ ਦੁਬਾਰਾ ਜੰਗ ਨਹੀਂ ਹੋਏਗੀ, ਨਾ ਹੀ ਕੋਈ ਭੂਗੋਲਿਕ ਨਜ਼ਰੀਏ ਤੋਂ ਫਰਕ ਪਿਆ ਵੀ ਅਸੀਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ। ਔਰ ਜਿਵੇਂ ਔਰ ਨਾ ਹੀ ਜਿਹੜਾ ਇਹ ਸੀਜ਼ ਫਾਇਰ ਹੋਇਆ, ਨਾ ਹੀ ਇਹ ਸੀਜ਼ ਫਾਇਰ ਦੇ ਨਾਲ ਅਸੀਂ ਕੁਝ ਪ੍ਰਾਪਤ ਕੀਤਾ। ਹਾਂ, ਸਾਡੇ ਜਿਹੜੇ ਛੱਬੀ ਸੈਲਾਨੀ ਮਾਰੇ ਗਏ ਉਹਦਾ ਦੁੱਖ ਹੈ, ਲੇਕਿਨ ਅਸੀਂ ਉਹਦੇ ਲਈ ਆਪਣੀ ਵਿਵਸਥਾ ਨੂੰ ਹੋਰ ਤਕੜਾ ਕਰੀਏ ਕਿ ਕੋਈ ਭਾਰਤ ਦੇ ਵਿੱਚ ਵੜ ਕਿਵੇਂ ਜਾਵੇ, ਅਸੀਂ ਉਸ ਪਾਸੇ ਵੀ ਜ਼ਿਆਦਾ ਜ਼ੋਰ ਦਈਏ।
ਡੱਲਾ ਸਾਹਿਬ,
ਜੀ ਜੀ ਸੰਦੀਪ।
ਬਿਲਕੁਲ, ਇੱਕ ਰਿਪੋਰਟ ਮੁਤਾਬਕ, ਮੈਂ ਰਿਪੋਰਟ ਦਾ ਹੀ ਜ਼ਿਕਰ ਕਰੂੰਗਾ, ਮੈਂ ਇਹ ਰਿਪੋਰਟ ਦੇਖੀ ਹੈ ਕਿਤੇ, ਇੱਕ ਰਿਪੋਰਟ ਮੁਤਾਬਕ ਭਾਰਤ ਸਰਕਾਰ ਨੇ ਇਹ ਫੈਸਲਾ ਕੀਤਾ ਵੀ ਅੱਗੇ ਤੋਂ ਅਗਰ ਕਿਸੇ ਕਿਸਮ ਦਾ ਵੀ ਕੋਈ ਉਗਰਵਾਦੀ, ਕੋਈ ਟੈਰਰਿਸਟ ਹਮਲਾ, ਕੋਈ ਅੱਤਵਾਦੀ ਅਟੈਕ ਭਾਰਤ ਦੀ ਸਰਜ਼ਮੀਂ ਤੇ ਹੁੰਦਾ, ਭਾਰਤ ਦੀ ਧਰਤੀ ਤੇ ਹੁੰਦਾ, ਤੇ ਉਸ ਨੂੰ ਜਿਹੜਾ ਉਹ ਸੀਜ਼ ਫਾਇਰ ਦੀ ਵਾਇਓਲੇਸ਼ਨ ਮੰਨਿਆ ਜਾਏਗਾ ਤੇ ਫਿਰ ਇਹਦਾ ਜਵਾਬ ਪਾਕਿਸਤਾਨ ਨੂੰ ਜ਼ਰੂਰ ਦਿੱਤਾ ਜਾਏਗਾ। ਕਿਉਂਕਿ ਟੈਰਰਿਸਟ ਜਿਹੜੇ ਆ ਉਹ, ਕਿਉਂਕਿ ਜਿੱਦਾਂ ਭਾਰਤ ਦਾਅਵਾ ਵੀ ਕਰਦਾ, ਜਿੱਦਾਂ ਟਿਕਾਣਿਆਂ ਨੂੰ ਨਿਸ਼ਾਨਾ ਵੀ ਬਣਾਇਆ ਗਿਆ ਕਿ ਪਾਕਿਸਤਾਨ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸੋ ਕਿਤੇ ਨਾ ਕਿਤੇ ਭਾਰਤ ਸਰਕਾਰ ਨੇ ਆਪਣੀ ਲੱਤ ਉੱਤੇ ਰੱਖੀ ਆ, ਉਹਨਾਂ ਨੂੰ ਇਹ ਜ਼ਰੂਰ ਦੱਸ ਦਿੱਤਾ ਕਿ ਟ੍ਰੇਨਿੰਗ ਤੁਹਾਡੇ ਮੁਲਕ ਤੋਂ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਨਹੀਂ ਦੇਖੋ, ਉਹ ਐਕਸਪੋਜ਼ ਕਰਨਾ ਚਾਹੀਦਾ ਭਾਰਤ ਦੀ ਸਰਕਾਰ ਨੂੰ। ਜਦੋਂ ਵੀ ਲੱਗੇ ਕਿ ਅੱਤਵਾਦੀ ਕੈਂਪ ਪਾਕਿਸਤਾਨ ਦੇ ਵਿੱਚ ਚੱਲ ਰਹੇ ਨੇ, ਉਹ ਐਕਸਪੋਜ਼ ਕਰਨਾ ਚਾਹੀਦਾ ਔਰ ਪਾਕਿਸਤਾਨ ਨੂੰ ਬਾਜ਼ ਆਉਣਾ ਚਾਹੀਦਾ ਹੈ ਦਹਿਸ਼ਤਗਰਦੀ ਫੈਲਾਉਣ ਤੋਂ। ਔਰ ਪਾਕਿਸਤਾਨ ਦੇ ਅਗਰ ਕੰਟਰੋਲ 'ਚ ਨਹੀਂ ਹੈ ਉੱਥੋਂ ਦੀ ਸਰਕਾਰ ਦੀ, ਤੇ ਪਾਕਿਸਤਾਨ ਨੂੰ ਦੁਨੀਆ ਤੋਂ ਮਦਦ ਮੰਗਣੀ ਚਾਹੀਦੀ ਹੈ ਵੀ ਸਾਡੇ ਕੋਲੋਂ ਅੱਤਵਾਦੀ ਕੈਂਪ ਨਹੀਂ ਹੈਂਡਲ ਹੁੰਦੇ, ਸਾਡੀ ਮਜਬੂਰੀ ਹੈ, ਤੁਸੀਂ ਇਹਨਾਂ ਨੂੰ ਨਿਬੇੜੋ। ਪਾਕਿਸਤਾਨ ਇੰਟਰਨੈਸ਼ਨਲ ਕਮਿਊਨਿਟੀ ਕੋਲੇ ਆਵੇ। ਵੈਸੇ ਪਾਕਿਸਤਾਨ ਦੀ ਇਕਨੋਮੀ ਹੈ ਜਿਹੜੀ ਬਹੁਤ ਜ਼ਿਆਦਾ ਕਮਜ਼ੋਰ ਹੈ, ਔਰ ਇਹ ਤਿੰਨ ਚਾਰ ਦਿਨ ਵੀ ਜਿਹੜੀ ਪਾਕਿਸਤਾਨ ਨੇ ਲੜਾਈ ਲੜੀ ਹੈ, ਉਹਦੀ ਇਕਨੋਮੀ ਇਹਦੇ ਨਾਲ ਹੋਰ ਟੁੱਟੀ ਹੋਣੀ ਹੈ ਔਰ ਭਾਰਤ ਨੂੰ ਵੀ ਇਕਨੋਮਿਕਲ ਬਰਡਨ ਇਹਦਾ ਬਣੇਗਾ। ਕਦੀ ਵੀ ਜੰਗ ਵਰਗੇ ਹਾਲਾਤਾਂ ਦਾ ਦੇਸ਼ ਦੀ ਇਕਨੋਮੀ ਤੇ ਚੰਗਾ ਅਸਰ ਨਹੀਂ ਪੈਂਦਾ। ਬਾਕੀ ਉਮੀਦ ਇਹ ਕਰਦੇ ਹਾਂ ਸੰਦੀਪ ਜੀ ਕਿ ਦੋਵੇਂ ਮੁਲਕਾਂ ਦੀਆਂ ਜਿਹੜੀਆਂ ਲੀਡਰਸ਼ਿਪਸ ਨੇ, ਜਿਵੇਂ ਪਾਕਿਸਤਾਨ ਦੀ ਸਰਕਾਰ ਹੈ, ਭਾਰਤ ਦੀ ਸਰਕਾਰ ਹੈ, ਇਹ ਭਵਿੱਖ ਦੇ ਵਿੱਚ ਅਗਰ ਇਹਨਾਂ ਨੇ ਕੋਈ ਰਿਸ਼ਤੇ ਨਹੀਂ ਰੱਖਣੇ ਤੇ ਨਾ ਰੱਖਣ। ਇਹਦੇ ਚ ਕਈ ਵਾਰੀ ਹੁੰਦਾ ਨਾ, ਆਪਾਂ ਕਹਿ ਦਿੰਦੇ ਆ ਵੀ ਨਹੀਂ ਜੀ ਅਸੀਂ ਰਿਸ਼ਤਾ ਨਹੀਂ ਰੱਖਣਾ। ਬਿਲਕੁਲ ਠੀਕ ਹੈ, ਤੁਸੀਂ ਰਿਸ਼ਤੇ ਨਾ ਰੱਖੋ, ਲੇਕਿਨ ਤੁਸੀਂ ਆਪਣੇ ਆਪਣੇ ਮੁਲਕ ਦੀ ਤਰੱਕੀ ਤੇ ਫੋਕਸ ਕਰੋ। ਇੱਕ ਦੂਸਰੇ ਦੇ ਮੁਲਕ ਦੀ ਜੇ ਕੋਈ ਕਮੀ ਹੈ ਅਗਰ ਤੁਹਾਨੂੰ ਲੱਗਦਾ ਹੈ ਕਿ ਉਹ ਨਹੀਂ ਉਹਦਾ ਨਿਪਟਾਰਾ ਹੋ ਰਿਹਾ, ਉਹਨੂੰ ਚੰਗੇ ਤਰੀਕੇ ਨਾਲ ਇੰਟਰਨੈਸ਼ਨਲ ਮੰਚ ਤੇ ਲੈ ਕੇ ਜਾਓ। ਸੋ ਭਾਰਤ ਨੂੰ ਵੀ ਜਿਹੜਾ ਪਾਕਿਸਤਾਨ ਦਾ ਟੈਰਰਿਜ਼ਮ ਸਾਡੇ ਫੈਲਾ ਰਿਹਾ ਪਾਕਿਸਤਾਨ, ਸਾਨੂੰ ਉਹਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਣਾ ਚਾਹੀਦਾ ਹੈ। ਜਿਵੇਂ bhagwant mann ਨੇ ਕੱਲ ਫੈਸਲਾ ਕੀਤਾ ਕਿ ਅਸੀਂ ਆਪਣੀ ਸਰਹੱਦ ਪੰਜ ਸੌ ਬੱਤੀ ਬਿਆਲੀ ਕਿਲੋਮੀਟਰ ਤੇ ਆਪਣੇ ਡਰੋਨ ਲਾਵਾਂਗੇ ਖਰੀਦ ਕੇ, ਉਹ ਚੰਗਾ ਫੈਸਲਾ ਹੈ। ਅਸੀਂ ਸਰਹੱਦ ਤੇ ਡਰੋਨ ਲਾਈਏ ਤਾਂ ਕਿ ਉਹ ਨਸ਼ਾ ਭੇਜ ਹੀ ਨਾ ਸਕੇ। ਔਰ ਉਹ ਜਿਹੜੇ ਡਰੋਨ ਨੇ, ਅਸੀਂ ਉਹ anti drone system Bhagwant Mann ਜਿਹੜਾ ਲਾ ਰਿਹਾ, ਕਈ ਲੋਕ ਹੱਸ ਰਹੇ ਸੀ, ਉਹ ਚੰਗਾ ਫੈਸਲਾ ਹੈ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਸਾਨੂੰ ਇਸ ਤਰੀਕੇ ਦੇ ਇਸ ਤਰੀਕੇ ਦੇ ਕਦਮ ਹੋਰ ਚੱਕਣੇ ਚਾਹੀਦੇ ਨੇ ਔਰ ਅਸੀਂ ਆਪਣੇ ਮੁਲਕ ਦੀ ਇਕਨੋਮੀ ਤੇ ਆਪਣੇ ਮੁਲਕ ਦੀ ਤਰੱਕੀ ਤੇ ਜ਼ਿਆਦਾ ਫੋਕਸ ਕਰੀਏ ਔਰ ਅਸੀਂ ਅੱਤਵਾਦ ਦੇ ਖਿਲਾਫ ਆਪਣਾ ਮਕੈਨਿਜ਼ਮ, ਆਪਣਾ ਸਿਸਟਮ ਹੋਰ ਸਟਰੋਂਗ ਕਰੀਏ। ਇਹ ਵਕਤ ਦੀ ਲੋੜ ਹੈ ਔਰ ਪਾਕਿਸਤਾਨ ਨੂੰ ਵੀ ਇਸੇ ਤਰ੍ਹਾਂ ਦੀ ਲੋੜ ਹੈ। ਔਰ ਭਾਰਤ ਨੂੰ ਇੱਕ ਤਾਂ ਕ੍ਰਿਕਟ ਖੇਡਣਾ ਬੰਦ ਕਰਨਾ ਚਾਹੀਦਾ ਪਾਕਿਸਤਾਨ ਦੇ ਨਾਲ। ਜਦੋਂ ਅਸੀਂ ਕੋਈ ਵਪਾਰ ਨਹੀਂ ਕਰਨਾ, ਨਾ ਗੁਜਰਾਤ ਦੇ ਵਿੱਚ ਪਾਕਿਸਤਾਨ ਨਾਲ ਕੋਈ ਵਪਾਰ ਹੋਵੇ, ਨਾ punjab 'ਚ ਹੋਵੇ। ਇਹ ਨਹੀਂ ਹੋਣਾ ਚਾਹੀਦਾ ਵੀ punjab 'ਚ ਵਪਾਰ ਬੰਦ ਹੈ, ਗੁਜਰਾਤ ਤੇ ਹੋ ਰਿਹਾ। ਇਹ ਬਾਕੀ ਸਾਰੇ ਕਾਰੋਬਾਰ ਬੰਦ ਹੈ, ਅਸੀਂ ਕ੍ਰਿਕਟ ਖੇਡ ਰਹੇ ਹਾਂ ਪਾਕਿਸਤਾਨ ਨਾਲ, ਅਸੀਂ ਚੌਕੇ ਛੱਕੇ ਲਾ ਰਹੇ ਹਾਂ ਪਾਕਿਸਤਾਨ ਨਾਲ ਖੇਡਦੇ ਹੋਏ। ਇਹ ਬੰਦ ਹੋਣਾ ਚਾਹੀਦਾ ਹੈ। ਜਿਹੜੀ ਪਾਲਿਸੀ ਹੈ ਸਾਡੀ ਪਾਕਿਸਤਾਨ ਦੇ ਪ੍ਰਤੀ, ਉਹ ਕਲੀਅਰ ਹੋਣੀ ਚਾਹੀਦੀ ਹੈ। ਜਾਂ ਤਾਂ ਮੁਕੰਮਲ ਤੌਰ ਤੇ ਬਾਈਕਾਟ, ਸਾਡੇ ਰਾਹ ਆਪਣੇ, ਉਹਦੇ ਰਾਹ ਆਪਣੇ। ਜੇ ਅਸੀਂ ਵਿੱਚ ਵਿਚਾਲੇ ਦੀ ਗੱਲ ਕਰਾਂਗੇ ਨਾ ਵੀ ਸਾਡਾ ਦੁਸ਼ਮਣ ਵੀ ਹੈ ਤੇ ਅਸੀਂ ਕ੍ਰਿਕਟ ਵੀ ਖੇਡਾਂਗੇ, ਫਿਰ ਉਹ ਗਲਤ ਹੋ ਜਾਂਦਾ ਹੈ। ਔਰ ਪਾਕਿਸਤਾਨ ਦੇ ਸਾਰੇ YouTube channel Bharat 'ਚ ਬੈਨ ਹੋਣ, ਕਿਉਂਕਿ ਉਹ ਬੜਾ, ਮੈਂ ਪੰਜਾਬੀ 'ਚ ਕਹੂੰਗਾ, ਕਈ ਚੈਨਲ ਪਾਕਿਸਤਾਨ ਦੇ ਗੰਦ ਬਕਦੇ, ਉਹ ਬੰਦ ਹੋਣੇ ਚਾਹੀਦੇ ਨੇ। ਉਹਨਾਂ ਦੀਆਂ ਫਿਲਮਾਂ ਸਾਡੇ ਨਹੀਂ ਆਉਣੀਆਂ ਚਾਹੀਦੀਆਂ। ਮੁਕੰਮਲ ਤੌਰ ਦੇ ਉੱਤੇ ਅਸੀਂ ਪਾਕਿਸਤਾਨ ਨਾਲ ਫਿਰ ਅਸੀਂ ਪਾੜਾ ਪਾ ਕੇ ਰੱਖੀਏ। ਜਦੋਂ ਅਸੀਂ ਪਿਕ ਐਂਡ ਚੂਜ਼ ਕਰਦੇ ਆ ਨਾ ਵੀ ਤੁਸੀਂ ਲਾਓ ਸਾਡੇ ਜੀ ਐਗਜ਼ੀਬਿਸ਼ਨਾਂ, ਤੁਹਾਡੇ ਆਉਣ ਇੱਥੇ ਫਿਲਮੀ ਕਲਾਕਾਰ, ਉਹ ਫਿਰ ਉਹਦੇ ਨਾਲ ਪਿਕ ਐਂਡ ਚੂਜ਼ the policy ਆ, ਬਹੁਤ ਸਾਰੇ ਲੋਕਾਂ ਨੂੰ ਦਿੱਕਤ ਦਿੰਦੀ ਹੈ। ਸੋ ਜਾਂ ਤਾਂ ਮੁਕੰਮਲ ਰਿਸ਼ਤੇ ਖਤਮ ਕਰੋ ਜਾਂ ਦੋਸਤੀ ਦਾ ਹੱਥ ਵਧਾਓ। ਦੋ ਹੀ ਤਰੀਕੇ ਹੁੰਦੇ ਨੇ ਸੰਦੀਪ ਜੀ, ਵਿੱਚ ਵਿਚਾਲੇ ਵਾਲਾ ਕੰਮ ਨਹੀਂ ਚੱਲਦਾ। ਸੋ ਬਾਕੀ ਦੇਖਦੇ ਹਾਂ ਜੀ, ਬਾਕੀ ਪੋਲੀਟੀਕਲ ਲੀਡਰਸ਼ਿਪ ਨੇ ਫੈਸਲੇ ਕਰਨੇ ਹੁੰਦੇ ਸੰਦੀਪ ਜੀ। ਦੋਵੇਂ ਮੁਲਕਾਂ ਦੇ ਵਿੱਚ ਹਮੇਸ਼ਾ ਹੀ ਹਰ ਸਿਆਣਾ ਬੰਦਾ ਇਹ ਵਕਾਲਤ ਤਾਂ ਕਰਦਾ ਹੀ ਹੈ ਕਿ ਰਿਸ਼ਤੇ ਚੰਗੇ ਹੋਣ, ਪਰ ਰਿਸ਼ਤੇ ਚੰਗੇ ਹੋਣ ਦੇ ਲਈ ਸਾਡੀਆਂ ਨੀਤੀਆਂ, ਉਹਨਾਂ ਦਾ ਬਹੁਤ ਮਹੱਤਵ ਹੈ। ਸੋ ਜਿਹੜੀਆਂ ਨੀਤੀਆਂ ਨੇ, ਉਹ ਜਾਂ ਤਾਂ ਇਕੁਇਲਿਬ੍ਰੀਅਮ ਮੇਨਟੇਨ ਕਰਦੀਆਂ ਹੋਣ, ਉਹ ਇਕੁਇਲਿਬ੍ਰੀਅਮ ਮੇਨਟੇਨ ਕਰਦੀਆਂ ਹੋਣ, ਉਹਦੇ ਨਾਲ ਹੀ ਜਿਹੜੀ ਗੱਲਬਾਤ ਹੈ ਉਹ ਸਹੀ ਦਿਸ਼ਾ ਦੇ ਵਿੱਚ ਜਾ ਸਕਦੀ ਹੈ। ਬਾਕੀ ਸੰਦੀਪ ਜੀ, ਇਹ ਚੰਗੀ ਗੱਲ ਹੈ, ਇਹ ਚੰਗੀ ਗੱਲ ਹੈ ਕਿ ਸੀਜ਼ ਫਾਇਰ ਹੋ ਗਿਆ।
ਜੀ ਡੱਲਾ ਸਾਹਿਬ, ਬਹੁਤ ਬਹੁਤ ਜੀ
ਇਹ ਸੀਜ਼ ਫਾਇਰ ਬਰਕਰਾਰ ਰਵੇ ਔਰ ਦੋਵੇਂ ਮੁਲਕ ਆਪਣੇ ਆਪਣੇ ਰੂਪ ਦੇ ਵਿੱਚ, ਜਿਹੜੇ ਆਮ ਲੋਕ ਨੇ ਦੋਵੇਂ ਮੁਲਕਾਂ ਦੇ, ਅਮਨ ਪਸੰਦ ਲੋਕ, ਉਹਨਾਂ ਨੂੰ ਮੁਬਾਰਕਬਾਦ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ। ਵਾਕਈ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਦੋਵਾਂ ਦੇਸ਼ਾਂ ਦੇ ਜਿਹੜੇ ਲੋਕ ਹੈ ਉਹ ਅਮਨ ਪਸੰਦ ਲੋਕ ਹੈ ਔਰ ਇਸ ਵਕਤ ਇਹ ਦੋਵਾਂ ਦੇਸ਼ਾਂ ਦੇ ਜਿਹੜੇ ਲੋਕ ਹੈ, ਜਿਹੜੇ ਵਸਨੀਕ ਹੈ, ਉੱਥੋਂ ਦੀ ਆਵਾਮ ਹੈ, ਉਹਨਾਂ ਵਾਸਤੇ ਖੁਸ਼ੀ ਦੀ ਖਬਰ ਹੈ। ਤੁਸੀਂ ਇਸ ਪੂਰੇ ਵਿਸ਼ੇ ਦੇ ਉੱਤੇ ਟਿੱਪਣੀ ਕੀਤੀ, ਆਪਣੇ ਐਕਸਪਰਟ ਵਿਊਜ਼ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।